ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅਸੀਂ ਸੰਗਤਾਂ ਤੋਂ ਸਵਾਲ ਪੁੱਛਾਂਗੇ ਕਿ ਇਹ ਟ੍ਰਿਪ ਕਿੱਦਾਂ ਦੀ ਗਈ, ਇਹਦੇ ਵਿੱਚ ਕੀ ਕਮੀਆਂ ਸੀ ਤੇ ਇਹਦੇ ਵਿੱਚ ਕੀ ਉਹਨਾਂ ਕਮੀਆਂ ਨੂੰ ਸੁਧਾਰ ਕਰਨ ਲਈ ਕੀ ਕੁਝ ਕੀਤਾ ਜਾਵੇ। ਚਲੋ ਜੀ, ਪਹਿਲਾਂ ਅਸੀਂ ਪੁੱਛਣਾ ਚਾਹਾਂਗੇ ਤੁਹਾਨੂੰ ਕਿ ਇਹ ਟ੍ਰਿਪ ਕਿੱਦਾਂ ਗਈ, ਕਿੱਦਾਂ ਦੀ ਜਾਣੀ ਚਾਹੀਦੀ ਸੀ ਤੇ ਇਹਦੇ ਵਿੱਚ ਕੀ ਕਮੀਆਂ ਸੀ?
ਕਿੱਦਾਂ ਦੀ ਗਈ?
ਬਹੁਤ ਵਧੀਆ ਰਿਹਾ ਸਾਡਾ ਸਫ਼ਰ, ਬਹੁਤ ਵਧੀਆ ਸੀ ਔਰ ਯਾਤਰਾ ਬਹੁਤ ਵਧੀਆ ਰਹੀ ਸਾਡੀ।
ਤੇ ਇਹਦੇ ਵਿੱਚ ਕੀ ਕਮੀਆਂ ਜਿਹੜੀਆਂ ਤੁਸੀਂ ਕਰਨਾ ਚਾਹੋਗੇ? ਕੋਈ ਕਮੀ ਸੀ ਰਹਿ ਗਈ ਇਹਦੇ ਵਿੱਚ?
ਨਹੀਂ ਨਹੀਂ, ਕਮੀ ਕੋਈ ਨਹੀਂ। ਵੈਸੇ ਬਾਬਾ ਜੀ ਨੇ ਵਧੀਆ ਪ੍ਰਬੰਧ ਕੀਤਾ ਸੀ, ਬਹੁਤ ਸੋਹਣੇ ਦਰਸ਼ਨ ਕਰਾਏ ਸਾਨੂੰ, ਹਰ ਗੁਰਦੁਆਰੇ ਦੇ ਦਰਸ਼ਨ ਕਰਾਏ ਆ। ਜਿਹਦੇ ਨਹੀਂ ਅਸੀਂ ਅੱਜ ਤੱਕ ਕੀਤੇ ਸੀ, ਉਹਨਾਂ ਦੇ ਵੀ ਦਰਸ਼ਨ ਕੀਤੇ।
ਤੇ ਇਹਦੇ ਵਿੱਚ ਸਾਨੂੰ ਆਪਾਂ ਨੂੰ ਕੀ ਸਿੱਖਿਆ ਮਿਲਦੀ ਹੈ, ਕੁਝ ਕੁਝ ਦੱਸਣਾ ਚਾਹੋਗੇ?
ਸਿੱਖਿਆ ਆਪਣੇ ਛੋਟੇ ਬੱਚਿਆਂ ਨੂੰ ਇਸ ਬਾਰੇ, ਆਪਣੇ ਇਤਿਹਾਸ ਬਾਰੇ ਸਾਰੀ ਜਾਣਕਾਰੀ ਮਿਲਦੀ ਹੈ।
ਤੁਸੀਂ ਕੁਝ ਵਿਚਾਰ ਕਰਨਾ ਚਾਹੋ ਇਸ ਟ੍ਰਿਪ ਬਾਰੇ?
ਬਹੁਤ ਵਧੀਆ ਯਾਤਰਾ ਸੀ, ਬਾਬਾ ਜੀ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ, ਸਾਨੂੰ ਬਹੁਤ ਕੁਝ ਸਿੱਖਣ ਤੋਂ ਮਿਲਿਆ ਇੱਥੋਂ। ਅੱਗੇ ਤੋਂ ਵੀ ਅਸੀਂ ਤਾਂ ਕਹਿੰਦੇ ਹਾਂ ਬਾਬਾ ਜੀ ਮਿਹਰ ਬਣਾਈ ਰੱਖਣ, ਅੱਗੇ ਤੋਂ ਵੀ ਅਸੀਂ ਆਈਏ।
ਤੁਸੀਂ ਕੁਝ ਦੋ ਚਾਰ ਸ਼ਬਦ ਕਹਿਣਾ ਚਾਹੋ ਇਸ ਟ੍ਰਿਪ ਬਾਰੇ?
ਕਿੱਦਾਂ ਦੀ ਗਈ, ਕਿਹੋ ਜਿਹੀ ਗਈ, ਵਧੀਆ ਗਈ?
ਜਵਾਬ ਆਪਾਂ
ਆਪਾਂ ਦੋਵੇਂ ਦੇਵਾਂਗੇ ਰਲ ਕੇ।
ਤੁਸੀਂ ਤੇ ਤੁਸੀਂ ਕੁਝ ਕਹਿਣਾ ਚਾਹੋਗੇ ਇਸ ਟ੍ਰਿਪ ਬਾਰੇ, ਟ੍ਰਿਪ ਕਿੱਦਾਂ ਦੀ ਗਈ, ਇਹਦੇ ਵਿੱਚ ਕੀ ਕਮੀਆਂ ਸੀ ਤੇ ਸਾਨੂੰ ਕੀ ਸਿੱਖਣ ਨੂੰ ਮਿਲਿਆ ਇਸ ਟ੍ਰਿਪ 'ਚ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਮਜ਼ਾ ਆਇਆ ਇਸ ਟ੍ਰਿਪ ਤੇ। ਕਮੀ ਤੇ ਵੈਸੇ ਮੈਨੂੰ ਕੋਈ ਨਜ਼ਰ ਨਹੀਂ ਆਈ ਵੀ ਤੁਹਾਨੂੰ ਲੱਗਿਆ ਨਹੀਂ, ਬਹੁਤ ਵਧੀਆ ਸੀ, ਕੋਈ ਕਮੀ ਨਹੀਂ ਸੀ। ਤੇ ਚਾਹਾਂਗੇ ਵੀ ਹਰ ਸਾਲ ਆਇਆ ਕਰੀਏ ਤੇ ਬੱਚਿਆਂ ਨੂੰ ਆਪਣੇ ਇਤਿਹਾਸ ਦਾ ਪਤਾ ਲੱਗਦਾ ਰਹੇ ਔਰ ਬੱਚੇ ਜੁੜੇ ਰਹਿਣ ਆਪਣੇ ਧਰਮ ਦੇ ਨਾਲ। Thank you.
ਤੁਸੀਂ ਕੁਝ ਕਹਿਣਾ ਚਾਹੋ ਇਸ ਟ੍ਰਿਪ ਬਾਰੇ?
ਬਹੁਤ ਮਜ਼ਾ ਆਇਆ ਸਾਨੂੰ, ਹਰ ਸਾਲ ਆਉਣਾ ਚਾਹੀਦਾ ਇਸ ਟ੍ਰਿਪ ਤੇ। ਬਹੁਤ ਚੰਗਾ ਰਿਹਾ, ਇਤਿਹਾਸ ਬਾਰੇ ਜਾਣਿਆ, ਬਹੁਤ ਮਜ਼ਾ ਆਇਆ।
ਤੇ ਇਹਦੇ ਇਸ ਟ੍ਰਿਪ ਵਿੱਚ ਕੋਈ ਕਮੀ ਰਹਿ ਗਈ ਹੋਵੇ ਤੇ?
ਨਹੀਂ, ਮੈਨੂੰ ਤੇ ਨਹੀਂ ਮੈਨੂੰ ਤੇ ਕੋਈ ਕਮੀ ਨਹੀਂ।
ਤੁਹਾਡਾ ਕੀ ਵਿਚਾਰ ਹੈ ਬਾਰੇ, ਟ੍ਰਿਪ ਕਿੱਦਾਂ ਦੀ ਗਈ ਤੇ ਇਹਦੇ ਵਿੱਚ ਕੀ ਕਮੀਆਂ ਰਹਿ ਗਈਆਂ ਸੀ?
ਬਹੁਤ ਗੁਰਦੁਆਰੇ ਵੇਖੇ, ਜਿਹੜੇ ਨਹੀਂ ਕਦੇ ਵੇਖੇ ਉਹ ਵੀ ਵੇਖੇ ਅੱਜ, ਬਹੁਤ ਸੋਹਣਾ ਲੱਗਾ।
ਪਿੱਛੇ ਪਿੱਛੇ।
ਤੇ
ਸਹੀ ਗੱਲ ਵਾਕਈ।
ਰਿਤਿਕਾ ਦੀਦੀ, ਪਲੀਜ਼।
ਵਾਕਿਆ ਸਹੀ ਗੱਲ।
ਪਤਾ ਨਹੀਂ ਕੀ ਬੋਲਣਾ।
ਕੀ ਲੱਗਾ ਤੁਹਾਨੂੰ ਇਸ ਟ੍ਰਿਪ ਬਾਰੇ?
ਮਾਹੀ, ਮਾਹੀ, ਤੂੰ ਸੋਹਣਾ ਬੋਲਦੀ ਚੱਲ।
ਟ੍ਰਿਪ ਕਿੱਦਾਂ ਦੀ ਗਈ ਤੇ ਇਹਦੇ ਵਿੱਚ ਕੋਈ ਕਮੀਆਂ ਹੈਗੀਆਂ ਕਿ ਨਹੀਂ?
ਨਹੀਂ, ਕਮੀਆਂ ਤੇ ਨਹੀਂ ਹੈਗੀਆਂ ਸੀ, ਬਸ ਗੁਰਧਿਆਨ ਨੇ।
ਦੋਸਤੋ, ਹੁਣ ਅਸੀਂ ਆਪਣੇ ਡਰਾਈਵਰ ਸਾਹਿਬ ਤੋਂ ਕੁਝ ਕੁਐਸਚਨ ਪੁੱਛਾਂਗੇ ਕਿ ਪਹਿਲੀ ਵਾਰ ਇਹ ਸਾਨੂੰ ਬਹੁਤ ਚੰਗੇ ਡਰਾਈਵਰ ਮਿਲੇ, ਦੂਜੀ ਗੱਲ ਸਾਨੂੰ ਗੱਡੀ ਬਹੁਤ ਵਧੀਆ ਮਿਲ ਗਈ ਬਾਬੇ ਦੀ ਕਿਰਪਾ ਨਾਲ, ਤੀਜੀ ਗੱਲ ਕਿ ਇਹਨਾਂ ਨੇ ਸਾਨੂੰ ਬਿਲਕੁਲ ਵੀ ਰਸ਼ ਨਹੀਂ ਪਾਇਆ, ਬਲਕਿ ਅਸੀਂ ਇਹਨਾਂ ਨੂੰ ਲੇਟ ਕਰਦੇ ਰਹੇ ਹਾਂ ਸਵੇਰੇ ਸਵੇਰੇ। ਪਰ ਅਸੀਂ ਇਹਨਾਂ ਤੋਂ ਪੁੱਛਾਂਗੇ ਕਿ ਇਹਨਾਂ ਦੇ ਕੀ ਵਿਚਾਰ ਨੇ ਸਾਡੇ ਬਾਰੇ ਤੇ ਇਸ ਟ੍ਰਿਪ ਬਾਰੇ। ਡਰਾਈਵਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰਾ ਸਾਧ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਵਾਂ। ਇਹਨਾਂ ਦੇ ਕਰਕੇ ਸਾਨੂੰ ਵੀ ਮੌਕਾ ਮਿਲਦਾ ਦਰਸ਼ਨ ਦੀਦਾਰ ਕਰਨ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੇ ਹੁਣ ਇਸ ਟ੍ਰਿਪ the and ਇੱਥੇ ਹੁੰਦਾ ਹੈ, ਪਰ ਅਸੀਂ ਹਜੇ ਭਾਜੀ ਤੋਂ ਪੁੱਛਾਂਗੇ ਕੁਝ ਦੋ ਚਾਰ ਸ਼ਬਦ। ਭਾਜੀ ਪਲੀਜ਼, ਸਾਡੇ ਟ੍ਰਿਪ ਦੇ ਹੈੱਡ।
ਹੈਡ ਸਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੈੱਡ ਕੋਈ ਨਹੀਂ ਤੇ ਹੈੱਡ ਰੱਬ ਦੇ ਰੱਬ ਪਰਮਾਤਮਾ ਹੀ ਆ। ਬਾਕੀ ਸੇਵਾ ਉਹਦਾ ਉਸ ਰੱਬ ਨੇ, ਪਰਮਾਤਮਾ ਨੇ ਮੇਰੇ ਵਰਗੇ ਦਾਸ ਦੇ ਵਿੱਚ ਝੋਲੀ ਦੀ ਸੇਵਾ ਪਾਈ ਆ, ਉਹ ਸੇਵਾ ਲੈ ਰਹੇ ਆ। ਤੇ ਨੰਬਰ ਦੋ ਤੇ ਅਸੀਂ ਹੁਣ ਟ੍ਰਿਪ ਜਿਹੜਾ ਵਾ, ਅਸੀਂ ਹੁਣ ਉੱਥੋਂ ਤੁਰੇ ਹਾਂ ਗੁਰਦੁਆਰਾ ਜੋਤੀ ਸਰੂਪ ਤੋਂ।
ਜੋਤੀ ਸਰੂਪ।
ਜੋਤੀ ਨੂੰ ਚਾਲੂ ਪਾ ਕੇ ਅਸੀਂ ਹੁਣ ਮੰਜੀ ਸਾਹਿਬ ਸਟੇ ਕਰਾਂਗੇ, ਸੰਗਤਾਂ ਲੰਗਰ ਪਾਣੀ ਛਕਾ ਕੇ ਫਿਰ ਅਸੀਂ ਆਪਣੇ ਸਥਾਨਾਂ ਨੂੰ ਚਾਲੇ ਪਾਵਾਂਗੇ, ਜਿੱਥੋਂ ਅਸੀਂ ਕੱਲ੍ਹ ਸਵੇਰੇ ਸੱਤ ਵਜੇ ਸੱਤ ਵਜੇ ਯਾਤਰਾ ਆਰੰਭ ਕੀਤੀ ਸੀ। ਲਗਭਗ ਅਸੀਂ ਸਾਢੇ ਨੌ ਦੇ ਕਰੀਬ, ਨੌ ਸਾਢੇ ਨੌ ਦੇ ਕਰੀਬ ਅਸੀਂ ਆਪਣੇ ਗੁਰਦੁਆਰਾ ਸਾਹਿਬ ਵਿਖੇ ਪਹੁੰ- ਪਹੁੰਚਾਂਗੇ ਤੇ ਉੱਥੇ ਸੰਗਤਾਂ ਨੂੰ ਘਰ ਘਰ ਹੀ ਪਹੁੰਚਾਵਾਂਗੇ। ਸੋ ਦੂਜੀ ਗੱਲ ਇਹੀ ਆ ਕਿ ਸੰਗਤਾਂ ਨੇ ਬੜਾ ਕੋਆਪਰੇਟ ਕੀਤਾ। ਪਹਿਲਾਂ ਮੈਂ ਹੌਸਲਾ ਛੱਡ ਗਿਆ ਹਾਂ ਕਿ ਟ੍ਰਿਪ ਕੈਂਸਲ ਕਰ ਦਈਏ, ਪਰ ਕੁਝ ਮੈਨੂੰ ਪਿੱਛੋਂ ਮੋਟੀਵ ਮੋਟੀਵੇਸ਼ਨ ਕੁਝ ਗੱਲਾਂ ਮਿਲੀਆਂ, ਜਿਹਦੇ ਨਾਲ ਕਿ ਮੈਂ ਮੋਟੀਵੇਟ ਹੋਇਆ ਤੇ ਡਿੱਗੇ ਹੋਏ ਨੂੰ ਫਿਰ ਚੁੱਕਤਾ ਮੈਨੂੰ, ਜਿਹਦੇ ਨਾਲ ਕਿ ਮੈਂ ਫਿਰ ਮੈਂ ਇੱਕ ਨਿਮਾਣਾ ਜਿਹਾ, ਇਸ ਨਿਮਾਣੇ ਨਚਾਈ ਨਚੀਜ਼ ਨੂੰ ਬਲ ਬਖਸ਼ਿਆ ਰੱਬ ਨੇ ਤੇ ਹੌਸਲਾ ਦਿੱਤਾ ਸੰਗਤ ਨੇ। ਅਸੀਂ ਉਸ ਹੌਸਲੇ ਦੇ ਬਲਾ- ਬਦੌਲਤ ਹੀ ਅਸੀਂ ਇਸ ਟ੍ਰਿਪ ਨੂੰ ਕੱਲ੍ਹ ਸਵੇਰ ਤੋਂ ਲੈ ਕੇ ਇਸ ਵੇਲੇ ਤੱਕ ਵਧੀਆ ਚਲਾ ਰਹੇ ਹਾਂ, ਜਿਹਦੇ ਨਾਲ ਯਤਨ ਕੀਤਾ ਵਾ ਕਿ ਸੰਗਤਾਂ ਖੁਸ਼ ਹੋਣ ਤੇ ਕੋਈ ਵੀ ਕਮੀ ਨਾ ਰਹੇ ਕਿ ਜਿਹਨਾਂ ਸੰਗਤਾਂ ਜਿਸ ਨਾਲ ਸੰਗਤ ਨਾਰਾਜ਼ ਹੋਣ। ਤੇ ਇਹਦੇ ਨਾਲ ਕੀ ਹੋਇਆ ਕਿ ਹੁਣ ਕੱਲ੍ਹ ਦਾ ਮੌਸਮ ਬਹੁਤ ਵਧੀਆ ਸੀ, ਅੱਜ ਤੱਕ ਬਾਰਾਂ ਵਜੇ ਤੱਕ ਮੌਸਮ ਬਹੁਤ ਵਧੀਆ ਰਿਹਾ, ਬੜਾ ਕੋਆਪਰੇਟ ਕੀਤਾ ਮੌਸਮ ਨੇ ਸਾਡੇ ਨਾਲ। ਤੇ ਹੁਣ ਆਣ ਕੇ ਥੋੜ੍ਹੀ ਗਰਮੀ ਲੱਗਣ ਲੱਗ ਪਈ ਆ ਤੇ ਡਰਾਈਵਰ ਸਾਹਿਬ ਉਹਨਾਂ ਨੇ ਏਸੀ ਚਲਾ ਦਿੱਤਾ ਵਾ, ਸੰਗਤਾਂ ਫਿਰ ਆਨੰਦ ਮਾਣਨ ਡੀਆਂ।
ਨੰਬਰ ਤਿੰਨ ਤੇ ਡਰਾਈਵਰ ਸਾਹਿਬ ਨੇ ਸਾਡੇ ਨਾਲ ਬਹੁਤ ਵਧੀਆ ਕੋਆਪਰੇਟ ਕੀਤਾ। ਜਿੱਥੇ ਵੀ ਅਸੀਂ ਕਿਹਾ, ਉੱਥੇ ਸਾਨੂੰ ਖੜਿਆ, ਕੋਈ ਕਾਹਲੀ ਨਹੀਂ ਪਾਈ, ਉਲਟਾ ਸਗੋਂ ਅਸੀਂ ਲੇਟ ਕੀਤਾ। ਤੇ ਮੈਂ ਕਿ- ਚਾਹੁੰਦਾ ਵਾਂ ਕਿ ਅਗਲੇ ਸਾਲ ਵੀ ਕਿਤੇ ਨਾ ਕਿਤੇ ਹੋਰ ਟ੍ਰਿਪ ਬਣਾਵਾਂਗੇ ਤੇ ਇਹਨਾਂ ਭਾਈ ਸਾਹਿਬ ਨੂੰ ਹੀ ਆਪਾਂ ਹਾਇਰ ਕਰਾਂਗੇ। ਇਹਨਾਂ ਨੂੰ ਬੇਨਤੀ ਕਰਾਂਗੇ, ਭਾਈ ਤੁਸੀਂ ਜਾਣਾ ਸਾਡੇ ਨਾਲ ਜਾਣਾ ਜੇ, ਤੇ ਤੁਸੀਂ ਆਪਣੇ ਸਾਡੀ ਗੱਡੀ ਖੜਨੀ ਜੇ। ਸੋ ਇੰਨੀਆਂ ਕੁ ਗੱਲਾਂ ਕਹਿੰਦਿਆਂ ਹੋਇਆਂ ਆਪਾਂ ਅੱਗੇ ਦਾ ਪ੍ਰੋਗਰਾਮ ਤੁਹਾਨੂੰ ਫਿਰ ਵਿਖਾਲਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਇਸ ਟ੍ਰਿਪ the and ਇੱਥੇ ਹੁੰਦਾ ਹੈ, ਪਰ ਟੈਨਸ਼ਨ ਨਾ ਲਓ, ਇਹ ਵੀਡੀਓ ਜਲਦੀ ਰਿਲੀਜ਼ ਹੋ ਜਾਊਗੀ ਤੇ ਧੰਨਵਾਦ। ਅਸੀਂ ਸਾਡੇ ਛੋਟੇ ਮੈਂਬਰ ਤੋਂ ਪੁੱਛਣ ਜਾ ਰਹੇ ਹਾਂ ਟ੍ਰਿਪ ਕਿੱਦਾਂ ਦੀ ਗਈ, ਕਿੱਦਾਂ ਦੀ ਜਾਣੀ ਚਾਹੀਦੀ ਸੀ ਤੇ ਕਿੱਦਾਂ ਦੀ ਨਹੀਂ ਗਈ।
ਸਾਰੇ ਛੋਟੇ ਛੋਟੇ ਮੈਂਬਰਾਂ ਨੂੰ
ਚਲੋ ਦੱਸੋ, ਕਿੱਦਾਂ ਦੀ ਗਈ ਆ ਟ੍ਰਿਪ ਤੇ ਕਿੱਦਾਂ ਕੀ ਕੀ ਕਮੀਆਂ ਸੀ ਇਹ 'ਚ?
ਖਾਧਾ ਕੀ ਕੀ ਆ?
ਖਾਧਾ ਕੀ ਕੀ ਤੁਸੀਂ?
ਉਹ ਪੀਤਾ ਕੀ ਆ?
ਚਿਪਸ ਤੇ ਬਿਸਕੁਟ ਖਾਧੇ ਗਏ ਨੇ ਪੂਰੀ ਟ੍ਰਿਪ। ਪੀਤਾ ਕੀ ਆ ਤੁਸੀਂ? ਕੋਲਡ ਡਰਿੰਕਾਂ ਪੀਤੀਆਂ ਗਈਆਂ ਨੇ ਪੂਰੀ ਟ੍ਰਿਪ ਤੇ।
ਕਿਹੋ ਜਿਹਾ ਲੱਗਾ ਟ੍ਰਿਪ ਚ ਆ ਕੇ?
ਬੜਾ ਸੋਹਣਾ ਲੱਗਾ। ਚਲੋ ਵਧੀਆ। ਹੁਣ ਫਿਰ ਸਹਿਜ ਹੋਣਾ ਨੂੰ, ਸਰਗੁਣਾ ਨੂੰ ਲੋ। ਪੌਜ਼ ਕਰਦਾ, ਪੌਜ਼ ਕਰ ਲੈਣਾ।
ਇਹਨਾਂ ਨੇ ਗਗਨ ਨਹੀਂ ਦਿੱਤਾ, ਸਾਰੇ ਹੀ ਕਰ ਦਿੱਤਾ।
ਹੁਣ ਇਹਨਾਂ ਤੋਂ ਪੁੱਛਣਾ ਚਾਹਾਂਗੇ ਕਿ ਇਹ ਟ੍ਰਿਪ ਕਿੱਦਾਂ ਦੀ ਗਈ ਤੇ ਕੀ ਵਿਚਾਰ ਇਹਨਾਂ ਦੇ ਟ੍ਰਿਪ ਬਾਰੇ।
ਕੀ ਰਹਿ ਗਿਆ?
ਅੱਛਾ।
ਦੋਸਤੋ, ਹੁਣ ਅਸੀਂ ਸਾਡੀ ਸੈਕਿੰਡ ਮੇਨ ਹੈਡ ਤੋਂ ਪੁੱਛਣ ਜਾ ਰਹੇ ਹਾਂ ਇਹ ਟ੍ਰਿਪ ਕਿੱਦਾਂ ਦੀ ਗਈ, ਕਿੱਦਾਂ ਦੀ ਜਾਣੀ ਚਾਹੀਦੀ ਸੀ, ਇਸ ਵਿੱਚ ਕਿੰਨੀਆਂ ਕਿੱਦਾਂ ਦੀਆਂ ਕਮੀਆਂ ਸੀ ਤੇ ਕਿੱਦਾਂ ਦੇ ਤੇ ਅਸੀਂ ਉਹਨਾਂ ਨੂੰ ਕਿੱਦਾਂ ਸੁਧਾਰ ਸਕਦੇ ਹਾਂ।
ਕਰਦੇ ਕੰਮ ਕਰਦੇ ਵੀ ਭੁੱਲੇ ਆ। ਵੇਲਣਾ ਕਿੱਥੇ ਪਿਆ ਵਾ ਤੇ ਚਕਲਾ ਕਿੱਥੇ ਪਿਆ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟ੍ਰਿਪ ਬਹੁਤ ਹੀ ਵਧੀਆ ਸੀ ਤੇ ਕਮੀ ਮੈਨੂੰ ਤਾਂ ਨਹੀਂ ਕੋਈ ਲੱਗਦੀ, ਪਰਮਾਤਮਾ ਦੇ ਘਰ ਕੋਈ ਕਮੀ ਨਹੀਂ। ਤੇ ਬਾਕੀ ਚਲੋ ਵਧੀਆ ਵਾ, ਮੈਂ ਹਰ ਸਾਲ ਜਾਇਆ ਕਰੀਏ, ਹਰ ਸਾਲ ਜਾਇਆ ਕਰੀਏ ਕਿਤੇ ਨਾ ਕਿਤੇ।
ਖਾਲਸਾ।
ਤੋ ਦੋਸਤੋ, ਇੱਥੇ ਹੀ ਇਹ ਟ੍ਰਿਪ ਖਤਮ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਹੁਣ ਅਸੀਂ ਇੱਕ ਹੋਰ ਸੰਗਤ ਮੈਂਬਰ ਤੋਂ ਪੁੱਛਣ ਜਾ ਰਹੇ ਹਾਂ ਕਿ ਇਹ ਟ੍ਰਿਪ ਕਿੱਦਾਂ ਦੀ ਗਈ, ਕਿੱਦਾਂ ਦੀ ਜਾਣੀ ਚਾਹੀਦੀ ਤੇ ਕੀ ਕਮੀਆਂ ਰਹਿ ਚੁੱਕੀਆਂ, ਇਹ ਪੁੱਛਦੇ ਹਾਂ।
ਹਾਂ, ਕਿੱਥੇ ਜਾਣਾ ਵਾ?
ਤੇ ਤੁਸੀਂ ਕੀ ਵਿਚਾਰ ਨੇ ਤੁਹਾਡੇ ਇਸ ਟ੍ਰਿਪ ਬਾਰੇ?
ਬਹੁਤ ਵਧੀਆ ਗਿਆ, ਬਹੁਤ ਕੁਝ ਵੇਖਣ ਨੂੰ ਮਿਲਿਆ। ਕਈ ਗੁਰਦੁਆਰੇ ਸੀਗੇ ਜਿਨ੍ਹਾਂ ਦੇ ਆਪਾਂ ਛਾਪ ਨਹੀਂ ਸਕਦੇ ਜਾਂ ਕੁਛ ਕਰਨਾ ਜਾਂ ਕੁਛ ਨਹੀਂ ਕਰਨਾ, ਬਟ ਸੰਗਤ ਵਿੱਚ ਆ ਕੇ ਬਹੁਤ ਵਧੀਆ ਲੱਗਿਆ ਤੇ ਬਹੁਤ ਕੁਛ ਵੇਖਣ ਨੂੰ ਮਿਲਿਆ।
ਮੰਤਰੀ ਸਾਹਿਬ, ਮੰਤਰੀ ਸਾਹਿਬ, ਉਹ ਅੱਗੇ ਜੇ।
ਇਸ ਤਰ੍ਹਾਂ ਸੰਗਤ ਨੂੰ ਨਾਲ ਜਾਣਾ ਚਾਹੀਦਾ ਹੈ ਤੇ ਇਹੀ ਹੈ ਕਿ ਹਰ ਸਾਲ ਇੱਕ ਬੱਚਿਆਂ ਨੂੰ ਵੀ ਨੌਲੇਜ ਮਿਲਦੀ ਹੈ ਸੰਗਤ ਦੇ ਨਾਲ ਨਵਾਂ।
ਸਹੀ।
ਚਲੋ ਮਿਲਦਾ ਹੈ ਤੇ ਬਾਬੇ ਦੇ ਜਾਣਗੇ ਸੋ ਬਹੁਤ ਵਧੀਆ। ਬਣਾ ਲਏ ਮਾਮੀ, ਚਾਚੀ।
ਚਲੋ, ਇੱਥੇ ਹੀ ਇੱਕ ਵੀਡੀਓ ਖਤਮ ਕਰਦੇ ਹਾਂ।
ਇਸ ਟ੍ਰਿਪ ਦਾ ਇੱਕ ਪਲੱਸ ਪੁਆਇੰਟ ਰਿਹਾ।
ਤੇ ਸੰਗਤੋਂ, ਤੁਸੀਂ ਕੁਝ ਦੱਸਣਾ ਚਾਹੋ ਇਸ ਟ੍ਰਿਪ ਬਾਰੇ?
ਹਾਂਜੀ ਬਾਬਾ ਜੀ, ਮੈਂ ਜ਼ਰੂਰ ਦੱਸਣਾ ਚਾਹਾਂਗੀ। ਇਸ ਟ੍ਰਿਪ ਦੇ ਵਿੱਚ ਜੋ ਚਲੋ ਯਾਦਾਂ ਬਣੀਆਂ, ਆਪਾਂ ਗੁਰੂ ਘਰ ਜਾ ਕੇ ਦਰਸ਼ਨ ਮੇਲੇ ਕੀਤੇ, ਬਹੁਤ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਤੇ ਇਹਦੇ ਨਾਲ ਹੀ ਇੱਕ ਪਲੱਸ ਪੁਆਇੰਟ ਇਹ ਲੱਗਾ ਮੈਨੂੰ ਕਿ ਅਸੀਂ ਨਵੇਂ ਰਿਸ਼ਤੇਦਾਰ ਵੀ ਬਣਾ ਲਏ, ਜਿਵੇਂ ਬੱਚਿਆਂ ਦੇ ਮਾਮੀ ਜੀ ਆਏ ਸੀ, ਉਹਨਾਂ ਦੇ ਚਾਚੀ ਜੀ ਆਏ ਸੀ।
ਅਸੀਂ ਉਹਨਾਂ ਨੂੰ ਆਪਣੇ ਮਾਮੀ ਜੀ ਬਣਾ ਲਿਆ।
ਉਹਨਾਂ ਨੂੰ ਸਾਰਿਆਂ ਨੇ ਆਪਣੀ ਮਾਮੀ ਬਣਾ ਲਿਆ, ਸਾਰਿਆਂ ਨੇ ਆਪਣੀ ਚਾਚੀ ਬਣਾ ਲਿਆ ਤੇ ਉਹ ਸਾਰਿਆਂ ਨੇ ਬਹੁਤ ਇੰਜੋਏ ਕੀਤਾ ਤੇ ਉਹ ਇੱਕ ਅਨਫੋਰਗੇਟੇਬਲ ਮੈਮਰੀ ਬਣ ਗਈ। ਬਾਕੀ ਸਾਰਾ ਟ੍ਰਿਪ ਹੀ ਜਿਹੜਾ ਵਾ, ਉਹ ਇੱਕ ਬਹੁਤ ਵਧੀਆ ਮੈਮਰੀ ਜਿਹੜੀ ਆ ਸਾਰਿਆਂ ਦੀ ਬਣ ਗਈ। ਹਰ ਸਾਲ ਅਸੀਂ ਚਾਹਾਂਗੇ ਕਿ ਇਹ ਜਿਹੜੀ ਚੀਜ਼ ਦੁਹਰਾਈ ਜਾਵੇ। ਇਹਦੇ ਵਿੱਚ ਬਹੁਤ ਸੁਧਾਰ ਵੀ ਕੀਤੇ ਜਾ ਸਕਦੇ ਆ ਔਰ ਤੇ ਨੋ ਡਾਊਟ ਸੁਧਾਰ ਹੋਣਗੇ। ਧੰਨਵਾਦ।
ਹੁਣ ਅਸੀਂ ਆਹ ਇਸ ਟ੍ਰਿਪ ਦੇ ਸਪੈਸ਼ਲ ਮੈਂਬਰ
ਆਹ ਫੋਟੋ ਖਿੱਚਦਾ ਕੀਰਤ
ਦੇ ਬਾਰੇ ਕੀ ਵਿਚਾਰ ਨੇ ਉਹਨਾਂ ਦੇ ਤੇ ਕਿਹੋ ਜਿਹੀ
ਕੀ ਪਤਾ ਆਪਣੀ ਐਲਬਮ ਮਸ਼ਹੂਰ ਨਾ ਹੋ ਜੇ, ਫਿਰ ਆਪਾਂ ਉਹਦਾ ਜਿਹੜਾ ਟਾਈਟਲ ਆ ਉਹ ਲਾਉਣੀ।
ਆਪਾਂ ਸਾਰੇ ਗੁਰਦੁਆਰੇ ਵੇਖੇ, ਗੁਰਦੁਆਰੇ ਬੜੇ ਗੁਰਦੁਆਰਾ ਤੋਂ ਸਾਨੂੰ ਇਤਿਹਾਸ
ਸਹੀ ਗੱਲ ਹੈ। ਸਹੀ, ਨੈਟ ਤੇ ਚੜਾ ਦੋ, ਨੈਟ ਤੇ ਲਾਓ।
ਹੁਣ ਸੰਗਤੋਂ, ਅਸੀਂ ਨੈਕਸਟ ਸੰਗਤ ਮੈਂਬਰ ਤੇ ਜਾਣ ਡੇ ਆ, ਜਿੱਥੇ ਕਿ ਸਾਡੇ ਇੱਕ ਹੋਰ ਸਪੈਸ਼ਲ ਮੈਂਬਰ ਸਪੈਸ਼ਲ ਮੈਂਬਰ ਤੇ ਤੁਹਾਨੂੰ ਅਸੀਂ ਪੁੱਛਣਾ ਚਾਹਾਂਗੇ ਇਸ ਟ੍ਰਿਪ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ ਤੇ ਕਿਹੋ ਜਿਹੀ
ਟ੍ਰਿਪ ਬਹੁਤ ਹੀ ਵਧੀਆ ਸੀਗਾ, ਬੜਾ ਇੰਜੋਏ ਕੀਤਾ ਤੇ ਬੱਚਿਆਂ ਨੇ ਵੀ ਬੜਾ ਇੰਜੋਏ ਕੀਤਾ। ਬੱਚਿਆਂ ਨੂੰ ਬੜਾ ਮਤਲਬ ਨੌਲੇਜ ਮਿਲੀ ਸਿੱਖ ਇਤਿਹਾਸ ਬਾਰੇ, ਠੀਕ ਆ। ਤੇ ਉਹਨਾਂ ਨੇ ਮਤਲਬ ਬੜਾ ਕੁਛ ਗਾਈਡ ਵੀ ਕੀਤਾ। ਤੇ ਫਿਰ ਮੈਂ ਚਾਹੂੰਗੀ ਕਿ ਨੈਕਸਟ ਈਅਰ ਫੇਰ ਇਹਨਾਂ ਦਾ ਟ੍ਰਿਪ ਲੈ ਕੇ ਆਇਓ, ਤਾਂ ਕਿ ਬੱਚਿਆਂ ਨੂੰ ਹੋਰ ਵੀ ਥੋੜ੍ਹਾ ਵੱਡੇ ਹੋ ਜਾਣਗੇ ਤਾਂ ਉਹਨਾਂ ਨੂੰ ਥੋੜ੍ਹਾ ਹੋਰ ਨੌਲੇਜ ਮਿਲੂਗੀ, ਕਿਉਂਕਿ ਹਜੇ ਛੋਟੇ ਆ ਨਾ, ਤੇ ਥੋੜ੍ਹਾ ਜਦੋਂ ਨੈਕਸਟ ਈਅਰ ਵੱਡੇ ਹੋਣਗੇ, ਥੋੜ੍ਹਾ ਜਿਹਾ ਹੋਰ ਉਹਨਾਂ ਨੂੰ ਪਤਾ ਲੱਗੂਗਾ ਮਤਲਬ ਡਿਟੇਲ ਦੇ ਵਿੱਚ ਇਹ ਟ੍ਰਿਪ ਦੇ ਬਾਰੇ।
ਸੇਵਾ ਲਾਇਆ, ਸੇਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਗੁਰਦੁਆਰਾ ਮੰਜੀ ਹਾਲ ਪਾਤਸ਼ਾਹੀ ਛੇਵੀਂ, ਜਿਹੜਾ ਕਿ ਖੰਨੇ ਅਤੇ ਦੋਰਾਹੇ ਦੇ ਵਿਚਕਾਰ ਆ, ਆਪਾਂ ਉੱਥੇ ਦਰਸ਼ਨ ਮੇਲੇ ਸੰਗਤ ਨੂੰ ਕਰਾ ਰਹੇ ਆ ਤੇ ਨਾਲ ਨਾਲ ਪਾਤਸ਼ਾਹ ਜੀ ਦੀ ਬਾਣੀ ਚੱਲ ਰਹੀ ਆ, ਉਹਦਾ ਆਨੰਦ ਲੈ ਰਹੇ ਆ। ਤੇ ਬਹੁਤ ਵਧੀਆ ਸੰਗਤਾਂ ਨੇ ਸਾਨੂੰ ਰਿਵਿਊ ਦਿੱਤੇ ਤੇ ਅਸੀਂ ਧੰਨਵਾਦ ਆ ਸਭ ਸੰਗਤਾਂ ਦੇ ਜਿਨ੍ਹਾਂ ਨੇ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅਸੀਂ ਇਸ ਯਾਤਰਾ ਨੂੰ ਸਫਲਾ ਬਣਾਇਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਸੇ ਤਰ੍ਹਾਂ ਹੋਰ ਯਾਤਰਾਵਾਂ ਕਰਾਂਗੇ। ਤੇ ਹੁਣ ਅਸੀਂ ਆਪਣੇ ਗੁਰਦੁਆਰਾ ਸਾਹਿਬ, ਗੁਰਦੁਆਰਾ ਸੰਤਸਰ ਮੁਹੱਲਾ ਮੱਲੀਆਣਾ ਜੰਡਿਆਲਾ ਗੁਰੂ ਵਿਖੇ ਚਾਲੇ ਪਾਉਣ ਪਾਉਣ ਲੱਗੇ ਹਾਂ ਤੇ ਸੰਗਤਾਂ ਬੱਸ ਵਿੱਚ ਬੈਠ ਬੈਠ ਚੁੱਕੀਆਂ ਨੇ। ਅਸੀਂ ਵੀ ਹੁਣ ਬੱਸ ਵਿੱਚ ਚੱਲੇ ਹਾਂ। ਸੋ ਤੇ ਸਭ ਇਸ ਯਾਤਰਾ ਦੀ ਜਿਹੜਾ ਉਹ ਨਿੱਕੇ ਨਿੱਕੇ ਕਲਿੱਪ, ਨਿੱਕੇ ਨਿੱਕੇ ਆਪਾਂ ਵਿਊ ਬਣਾਏ ਨੇ, ਵੀਡੀਓਜ਼ ਬਣਾਈਆਂ ਨੇ, ਵਲੋਗ ਬਣਾਏ ਨੇ ਤੇ ਆਪਾਂ ਸਭ ਨੂੰ ਜਲਦੀ ਹੀ ਸੰਗਤਾਂ।
ਸਭ ਨਾਨਕ ਬ੍ਰਹਮ ਪਸਾਰੋ। ਸ਼ਲੋਕ ਮਹੱਲਾ ਪੰਜਵਾਂ। ਤੇਰਾ ਕੀਤਾ ਜਾਤੋ ਨਾਹੀ, ਕੈਨੋ ਜੋਗ ਕਿਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੇ ਤਾਂ ਜੀਵਾ, ਤਨ ਮਨ ਪੀਵੈ ਹਰਿਆ। ਤਰਸ ਪਿਆ ਜਿੱਥੇ ਕੋਈ ਨਾਹੀ।